ਹਾਂਜੀ, ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਏ ਹਾਂ। ਠੀਕ ਹੈ ਜੀ, ਆਪਾਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਇਹ ਤੇ ਜਿਹਦਾ ਆਪਾਂ ਨੂੰ ਰਿਸਪੌਂਸ ਬਹੁਤ ਵਧੀਆ ਮਿਲਦਾ ਹੈ। ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਵੀ ਕਹਿਣੇ ਆ, ਤੁਸੀਂ ਜਿਹੜਾ ਆਪਾਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਇਹ 'ਚ ਤੁਸੀਂ ਮੇਰਾ ਪੂਰਾ ਸਾਥ ਦਿਓ। ਠੀਕ ਹੈ, ਤੇ ਦੇਖੋ ਆਪਾਂ ਸੂਟ ਆਪਣੇ ਜਿਹੜੇ ਹੈਗੇ ਵਰਕ ਹੋ ਕੇ ਆ ਗਏ ਆ। ਠੀਕ ਹੈ ਜੀ, ਦੇਖੋ ਇਹ ਹੈਗਾ ਘੇਰੇ ਦਾ ਡਿਜ਼ਾਈਨ। ਦੇਖੋ ਜੀ, ਇਹ ਹੈਗਾ ਘੇਰੇ ਦਾ ਡਿਜ਼ਾਈਨ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਛੋਟੀ ਛੋਟੀ ਬੂਟੀ ਦੇ ਫਲਾਵਰ ਪਾਏ ਆ ਇਹ, ਤੇ ਜਿਹੜਾ ਹੈਗਾ ਵਿੱਚ ਹੈਗਾ ਸਿੰਗਲ ਟਾਂਕਾ ਤੇ ਡਬਲ ਟਾਂਕਾ। ਠੀਕ ਹੈ ਜੀ, ਸਿੰਗਲ ਟਾਂਕੇ ਨਾਲ ਸਾਰੇ ਫੁੱਲ ਜਿਹੜੇ ਹੈਗੇ ਆ ਭਰੇ ਹੋਏ ਆ ਇਹ। ਠੀਕ ਹੈ ਜੀ, ਤੇ ਉੱਪਰ ਤੀਕੇ ਸਿੱਧੀਆਂ ਵੇਲਾਂ ਜਾਂਦੀਆਂ ਇਸ ਤਰੀਕੇ ਨਾਲ। ਠੀਕ ਹੈ ਜੀ, ਉੱਪਰ ਤੀਕ ਜਾਂਦਾ ਹੈ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਤੇ ਇਸ ਤੋਂ ਬਾਅਦ ਇਹਨਾਂ ਦਾ ਹੈਗਾ ਬਾਹਾਂ ਦਾ ਕੰਮ। ਬਾਹਾਂ ਤੇ ਵੀ ਬਹੁਤ ਹੀ ਸਫਾਈ ਨਾਲ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ ਬਾਹਾਂ ਦਾ ਕੰਮ ਇਹਨਾਂ ਦਾ, ਬਾਹਾਂ ਤੇ ਇਸ ਤਰੀਕੇ ਨਾਲ ਵਰਕ ਕੀਤਾ ਹੋਇਆ, ਸਿਰਫ ਸਿੱਧੀਆਂ ਵੇਲਾਂ ਪਾਈਆਂ। ਠੀਕ ਹੈ ਜੀ, ਤੇ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਆ ਤੇ ਬਹੁਤ ਹੀ ਵਧੀਆ ਜਿਹੜਾ ਹੈ ਫੈਬਰਿਕ ਲੱਗਿਆ ਇਹ। ਇਹ ਜਿਹੜਾ ਕੱਪੜਾ ਲੱਗਿਆ ਜੀ, ਇਹ ਹੈਗਾ ਆਪਣਾ ਗੀਜ਼ਾ ਕਾਟਨ। ਤੁਸੀਂ ਇਹਦੇ ਵਿੱਚ ਬਰਬਰੀ ਵੀ ਕਰਾ ਸਕਦੇ ਆ, ਜਾਰਜਟ ਬਰਬਰੀ 'ਚ ਵੀ ਕਰਾ ਸਕਦੇ, ਜਾਰਜਟ ਵੀ ਤੁਹਾਡੀ ਪਸੰਦ ਆ। ਤੁਸੀਂ ਕੱਪੜਾ ਜਿਹੜਾ ਵੀ ਕਹੋਗੇ ਤੁਸੀਂ, ਅਸੀਂ ਉਸ ਕੱਪੜੇ ਤੁਹਾਨੂੰ ਡਿਜ਼ਾਈਨ ਤਿਆਰ ਕਰਕੇ ਦੇ ਦਾਂਗੇ। ਠੀਕ ਹੈ ਜੀ, ਇਹ ਉਹਨਾਂ ਨੇ ਗੀਜ਼ਾ ਕਾਟਨ ਕਿਹਾ ਸੀ, ਅਸੀਂ ਉਹਨਾਂ ਨੂੰ ਗੀਜ਼ਾ ਕਾਟਨ ਦੇ ਕੱਪੜੇ ਤੇ ਹੀ ਤਿਆਰ ਕਰਵਾ ਕੇ ਦਿੱਤਾ। ਜਿਹੜਾ ਇਹ ਵਾਲਾ ਕੱਪੜਾ ਹੈਗਾ, ਨਾ ਤਾਂ ਇਹ ਕੱਪੜਾ ਵਾਸ਼ ਕਰਨ ਤੋਂ ਬਾਅਦ ਸ਼ਰਿੰਕ ਹੁੰਦਾ, ਨਾ ਹੀ ਇਹ ਖਰਾਬ ਹੁੰਦਾ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਦੂਜਾ ਸੂਟ ਦਿਖਾਉਣਾ ਤੁਹਾਨੂੰ। ਇਹ ਵੀ ਸੇਮ ਕੱਪੜਾ ਉਹੀ ਹੈ ਗੀਜ਼ਾ ਕਾਟਨ। ਠੀਕ ਹੈ ਜੀ, ਇਸ ਤੇ ਡਿਜ਼ਾਈਨ ਥੋੜਾ ਵੱਖਰਾ ਅਲੱਗ ਹੈ ਬਸ। ਇਹਦੇ ਤੇ ਜਿਹੜਾ ਹੈਗਾ ਜੀ ਸ਼ੀਸ਼ੇ ਦਾ ਵਰਕ ਕੀਤਾ ਹੋਇਆ ਦੇਖੋ, ਤੇ ਤਿੱਲੇ ਦਾ ਵਰਕ ਕੀਤਾ ਹੋਇਆ ਜਰੀ ਵਾਲਾ ਸਾਰਾ। ਆਹ ਹੈਗਾ ਘੇਰਾ ਜੀ ਸੂਟ ਦਾ, ਜਿਹੜਾ ਕਿ ਸਾਰਾ ਜਰੀ ਨਾਲ ਕੀਤਾ ਹੋਇਆ, ਤੇ ਵਿੱਚ ਰੀਲ ਦਾ ਟਾਂਕਾ ਹੈਗਾ ਵਿੱਚ ਜਿਹੜਾ ਧਾਗਾ, ਤੇ ਵਿੱਚ ਇਹਦੇ ਉੱਪਰ ਜਿਹੜੇ ਛੋਟੇ ਛੋਟੇ ਫਲਾਵਰ ਜਾਂਦੇ ਉਹਦੇ ਸ਼ੀਸ਼ਾ ਵਰਕ ਕੀਤਾ ਹੋਇਆ। ਠੀਕ ਹੈ ਜੀ, ਤੇ ਇਹ ਵੀ ਉੱਪਰ ਤੀਕ ਹੈ, ਤੇ ਤੁਸੀਂ ਇਹਦੀ ਵੀ ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋ। ਠੀਕ ਹੈ ਜੀ, ਇਹਦੀ ਬਾਜੂ ਤੇ ਵੀ ਵਰਕ ਕੀਤਾ ਹੋਇਆ ਦੇਖੋ ਇਸ ਤਰੀਕੇ ਨਾਲ। ਜਿਹੜੀ ਆਹ ਵਾਲੀ ਨੇ ਬਾਜੂ ਹੈ ਤੁਸੀਂ ਦੇਖ ਸਕਦੇ ਹੋ, ਇਹ ਵੀ ਪੂਰੀ ਸਫਾਈ ਨਾਲ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਵਰਕ ਹੋਇਆ। ਤੇ ਤੁਸੀਂ ਸਾਨੂੰ ਇਹ ਸੂਟ ਵੀ ਆਰਡਰ ਕਰ ਸਕਦੇ ਹੋ। ਠੀਕ ਹੈ ਜੀ, ਸੂਟ ਹੈ ਜੀ ਆਪਣੇ ਤਿਆਰ ਹੋ ਕੇ ਫਰੀਦਕੋਟ ਜਾ ਰਹੇ ਆ। ਠੀਕ ਹੈ ਜੀ, ਫਰੀਦਕੋਟ ਤੋਂ ਆਪਾਂ ਨੂੰ ਆਰਡਰ ਆਇਆ ਸੀ ਸੂਟ ਦਾ, ਤੇ ਜੋ ਆਪਾਂ ਫਸਟ ਆਰਡਰ ਹੈ ਜੀ ਆਪਣਾ ਇਹ ਸੂਟ ਦਾ। ਠੀਕ ਹੈ ਜੀ, ਬਾਕੀ ਤਾਂ ਆਪਾਂ ਇੱਥੇ ਸਾਰੇ ਵਰਕ ਕਰਵਾ ਕਰਵਾ ਕੇ ਸੇਲ ਕੀਤੇ ਆ, ਪਰ ਫਸਟ ਟਾਈਮ ਆਪਣਾ ਆਰਡਰ ਆਇਆ ਜੀ ਮੋਬਾਈਲ ਨੂੰ ਦੇਖ ਕੇ, ਆਪਣੇ YouTube ਦੀਆਂ ਵੀਡੀਓ ਬਣਦੀਆਂ ਉਹਨਾਂ ਨੂੰ ਦੇਖ ਕੇ ਆਪਣਾ ਫਸਟ ਆਰਡਰ ਆਇਆ। ਠੀਕ ਹੈ ਜੀ, ਤੁਸੀਂ ਵੀ ਇਸ ਤਰੀਕੇ ਨਾਲ ਆਰਡਰ ਕਰਵਾ ਸਕਦੇ ਹੋ ਤੇ ਆਪਦੀ ਮਨਪਸੰਦ ਦਾ ਕੱਪੜਾ ਲਵਾ ਸਕਦੇ ਹੋ। ਜੇ ਤੁਸੀਂ ਆਪ ਚਾਹੋ ਕੱਪੜਾ ਸਾਨੂੰ ਦੇ ਵੀ ਸਕਦੇ ਹੋ। ਤੇ ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਨੈਕਸਟ ਵਿੱਚ, ਬਾਏ ਬਾਏ, ਰੱਬ ਰਾਖਾ।